ਅੱਜ ਉਹ ਨਹੀਂ, ਬਹੁਤ ਪਸਾਰਾ ਹੋ ਗਿਆ, ਹਰ ਬੰਦਾ ਰਾਤ ਨੂੰ ਫੋਨ ਤੇ ਹੈ। ਅਸਲੀਅਤ ਜੇ ਆਪਾਂ ਸਾਰੇ, ਪਰ ਗੁਰੂ ਸਾਹਿਬ ਨੇ ਜੋ ਕੋਈ ਸਾਨੂੰ ਦਿੱਤਾ, ਉਹਨਾਂ ਨੇ ਮੈਂ ਇੱਕ ਵਾਰੀ ਕਿਹਾ ਜਿਹੜਾ ਸੋਹਿਲਾ ਸਾਹਿਬ ਕਹੇ, ਇਹਨੂੰ ਬਿਲਕੁਲ ਨਹੀਂ ਕਿਹਾ ਵੀ ਤੁਸੀਂ ਪੜ੍ਹ ਕੇ ਫਿਰ ਗੱਲਾਂ ਕਰਨੀ। ਉੱਥੇ ਲਿਖਿਆ ਮਰਿਆਦਾ ਵਿੱਚ ਇਹਨੂੰ ਰਾਤ ਨੂੰ ਸੌਣ ਲੱਗਿਆਂ ਪੜ੍ਹਨਾ ਹੈ। ਸੌਣ ਲੱਗਿਆਂ ਦਾ ਮਤਲਬ ਨੀਂਦ ਦਬਾਅ ਪਾ ਰਹੀ ਹੈ। ਕਈ ਵਾਰੀ ਕਈ ਸੱਜਣ ਤੁਸੀਂ ਦੇਖੋਗੇ ਲੰਮੇ ਪੈ ਕੇ ਸੋਹਿਲਾ ਸਾਹਿਬ ਪੜ੍ਹੀਏ ਨਾ, ਤੇ ਅੱਧਾ ਘੰਟਾ ਠੂੰਗਾ ਲੱਗ ਜਾਂਦਾ ਨੀਂਦ ਦਾ, ਫਿਰ ਸੋਹਿਲਾ ਸਾਹਿਬ ਚੱਲੀ ਜਾਂਦਾ। ਕਿਉਂ ਕਿਹਾ ਸੌਣ ਲੱਗਿਆਂ ਪੜ੍ਹੀ? ਮਨੋਵਿਗਿਆਨ ਕਹਿੰਦਾ ਜੋ ਕੋਈ ਸੌਣ ਲੱਗਿਆਂ ਪੜ੍ਹੋਗੇ, ਸੋਚੋਗੇ, ਵੇਖੋਗੇ, ਤੁਸੀਂ ਸੌ ਜਾਓਗੇ, ਪਰ ਸੱਚ ਇਹ ਵੇ ਸਬ ਕੌਂਸ਼ੀਅਸ ਮਾਈਂਡ ਵਿੱਚ ਉਹ ਖਿਆਲ ਆਪਣਾ ਕੰਮ ਕਰੀ ਜਾਏਗਾ। ਇਹੀ ਕਾਰਨ ਜਿਹੜੇ ਬੰਦੇ ਦਿਮਾਗੀ ਤੌਰ ਤੇ ਡਿਪਰੈਸ਼ਨ ਵਿੱਚ ਜਾਂ ਚਲੇ ਜਾਂਦੇ ਆ, ਉਹਨੂੰ ਮਨੋਵਿਗਿਆਨਕ ਕਹਿੰਦਾ ਤੂੰ ਆਹ ਅੱਖਰ ਰਾਤ ਨੂੰ ਸੌਣ ਲੱਗਿਆਂ ਪੜ੍ਹੀਂ। ਉਹਨੂੰ ਪਤਾ ਵੀ ਇਹਦੀ ਦਵਾਈ ਸਿਰਫ ਇਹ ਵੇ ਕਿ ਜਦੋਂ ਇਹ ਰਾਤ ਨੂੰ ਪੋਜ਼ਿਟਿਵ ਜਾਂ ਉਸਾਰੂ ਬਿਰਤੀ ਪੜ੍ਹ ਕੇ ਸੌਵੇਗਾ, ਇਹ ਭਾਵੇਂ ਸੌਂ ਜਾਏ, ਪਰ ਸਬ ਕੌਂਸ਼ੀਅਸ ਮਾਈਂਡ ਇਹਦੀ ਬਾਡੀ ਤੇ ਅਸਰ ਕਰੇਗਾ ਤੇ ਜਦੋਂ ਸਵੇਰੇ ਉੱਠੇਗਾ ਇਹ ਬੰਦਾ ਅੱਗੇ ਨਾਲੋਂ ਠੀਕ ਹੋਵੇਗਾ। ਇੱਕ ਤਾਂ ਉਹਨਾਂ ਕਿਹਾ ਵੀ ਰਾਤ ਨੂੰ ਸੌਣ ਲੱਗਿਆ, ਸੌਣ ਲੱਗਿਆ ਲਿਖਿਆ। ਦੂਜੀ ਗੱਲ, ਮੈਂ ਇੱਕ ਦਿਨ ਪਾਠ ਕਰਦਾ, ਇਹ ਵੀ ਕਥਾ ਆਪਾਂ ਕੀਤੀ ਜੀ, ਮੈਨੂੰ ਅਜੇ ਤੱਕ ਰੱਬ ਦੀ ਕਿਰਪਾ ਨਾਲ 25 ਸਾਲ ਜੋ ਮੈਂ ਲੁਧਿਆਣੇ ਬੋਲਿਆ, ਮੈਨੂੰ ਪਤਾ ਮੈਂ ਕਿਹੜੀ ਸਟੇਜ ਤੇ ਕੀ ਕਥਾ ਕੀਤੀ। ਦੇਖੋ, ਇੱਕ ਸ਼ਲੋਕ ਤੁਸੀਂ ਪੜ੍ਹਦੇ ਹੋ, ਪਹਿਲੇ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਇਹ ਵੀ ਮਨੋਵਿਗਿਆਨ ਨਾਲ ਸੰਬੰਧਿਤ ਹੈ। ਟੀਕਾਕਾਰ ਤਾਂ ਗੁਰਮੁਖੀ ਲਿਖਦੇ ਨੇ ਵੀ ਪਹਿਲਾ ਪਹਿਰ ਜਿਹੜਾ ਹੁਣ ਜਾਂਦਾ ਪਿਆ, ਇਹ ਇਬਾਦਤ ਦਾ ਇਸ ਤਰ੍ਹਾਂ ਜਿਵੇਂ ਅਸੀਂ ਖਿੜੇ ਹੋਏ ਫੁੱਲਾਂ ਨੂੰ ਪ੍ਰਾਪਤ ਕਰ ਲਿਆ, ਤੇ ਪਿਛਲ ਪਹਿਰ ਰਾਤ ਜਦੋਂ ਇਬਾਦਤ ਕਰਾਂਗੇ ਉਹ ਫਲ ਬਣ ਜਾਣਗੇ। ਇੱਕ ਕਟਾਲ ਹੈ ਜਿਹਨੂੰ ਇਹ ਫੁੱਲ ਨਹੀਂ ਲੱਗਦਾ, ਬਾਕੀ ਸਾਰੇ ਤਕਰੀਬਨ ਜਿਹੜੇ ਫਲ ਨੇ ਉਹ ਫੁੱਲ ਦੇ ਪ੍ਰੋਸੈਸ ਵਿੱਚੋਂ ਨਿਕਲਦੇ ਨੇ। ਪ੍ਰਕਿਰਿਆ ਇਹੀ ਹੈ ਨਾ, ਫੁੱਲ ਫਿਰ ਫਲ। ਅਸਲ 'ਚ ਕੀ ਹੈ, ਬਾਬਾ ਜੀ ਕਹਿੰਦੇ ਆ ਤੂੰ ਪਹਿਲਾ ਪਹਿਰ ਬੰਦਗੀ ਕਰਦਿਆਂ ਕਰਦਿਆਂ ਪੈ ਜਾ, ਭਾਵੇਂ ਤੂੰ ਅੱਧਾ ਘੰਟਾ 10 ਮਿੰਟ ਸਿਮਰਨ ਕਰਕੇ, ਸਿਮਰਨ ਕਰਦਿਆਂ ਕਰਦਿਆਂ ਸੌਂ ਗਿਆ, ਇਹ ਫੁੱਲ ਬਣ ਗਈ। ਸਾਰੀ ਰਾਤ ਜੇ ਸ਼ਬਦ ਅੰਦਰ ਕਿਰਪਾ ਕਰਦਾ ਰਿਹਾ, ਸਵੇਰੇ ਉੱਠੇਗਾ ਤੇ ਫਲ ਦੀ ਤਰ੍ਹਾਂ ਰਸ ਬਣ ਜਾਏਗਾ। ਕਿਉਂਕਿ ਸ਼ਬਦ ਜੇ ਕਹੋ ਜੀ ਸੁੱਤਿਆਂ ਨਹੀਂ ਸਾਥ ਦਿੰਦਾ ਤੇ ਮਰਿਆ ਫਿਰ ਕਾਂ ਸਾਥ ਕਿਵੇਂ ਦੇ ਦੂਗਾ, ਜੇ ਸੁੱਤਿਆਂ ਨਹੀਂ ਦਿੰਦਾ ਤਾਂ। ਉੱਥੇ ਪਹਿਲੇ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ।